ਇੱਕ ਬੰਦਾ ਜਿਨ੍ਹਾਂ ਦਾ ਨਾਮ ਸੀ ਨਸਰੁਦੀਨ, ਉਹ ਨਾ ਨਦੀ ਦੇ ਵਿੱਚ ਕਿਸ਼ਤੀ ਚਲਾਇਆ ਕਰਦੇ ਸਨ। ਇੱਕ ਦਿਨ ਇੱਕ ਵਿਦਵਾਨ ਉਹਨਾਂ ਦੀ ਕਿਸ਼ਤੀ ਦੇ ਵਿੱਚ ਆਣ ਸਵਾਰ ਹੋਇਆ। ਕਿਸ਼ਤੀ ਤੇ ਚੱਪੂ ਮਾਰਦਿਆਂ ਮਾਰਦਿਆਂ ਨਾ ਉਸ ਵਿਦਵਾਨ ਦੇ ਨਾਲ ਗੱਲਬਾਤ ਕਰਦਿਆਂ ਕਰਦਿਆਂ ਨਸਰੁਦੀਨ ਜੀ ਦੀ ਨਾ ਬੋਲੀ ਥੋੜ੍ਹੀ ਜਿਹੀ ਗਲਤ ਮੀਨਿੰਗ ਵਾਲੀ ਹੋਣੀ ਸ਼ੁਰੂ ਹੋ ਗਈ। ਵਿਦਵਾਨ ਨੇ ਕਿਹਾ ਕਿ ਤੂੰ ਕਦੇ ਵਿਆਕਰਣ ਪੜ੍ਹੀ ਹੈ? ਹੁਣ ਨਸਰੁਦੀਨ ਜੀ ਬੋਲੇ ਕਿ ਨਹੀਂ ਜਨਾਬ, ਵਿਆਕਰਣ ਸਿੱਖਣ ਦਾ ਕਦੇ ਮੈਨੂੰ ਮੌਕਾ ਹੀ ਨਹੀਂ ਮਿਲਿਆ। ਤੇ ਅੱਗੇ ਵਿਦਵਾਨ ਜੀ ਪਤਾ ਕੀ ਕਹਿੰਦੇ? ਕਹਿੰਦੇ ਨੇ ਕਿ ਫਿਰ ਤਾਂ ਸਮਝ ਕਿ ਤੇਰੀ ਅੱਧੀ ਜ਼ਿੰਦਗੀ ਵੈਸੇ ਹੀ ਬੇਕਾਰ ਗਈ ਹੈ। ਨਸਰੁਦੀਨ ਜੀ ਚੁੱਪ ਹੋ ਗਏ। ਕੁਝ ਕੁ ਦੇਰ ਬਾਅਦ ਮੁੱਲਾ ਨਸਰੁਦੀਨ ਜੀ ਵਾਪਸ ਪੁੱਛਣ ਲੱਗੇ, ਜਨਾਬ ਨੇ ਕਦੇ ਤੈਰਨਾ ਸਿੱਖਿਆ ਹੈ? ਵਿਦਵਾਨ ਕਹਿੰਦੇ ਕਿ ਨਹੀਂ, ਮੈਨੂੰ ਤੈਰਨਾ ਤਾਂ ਨਹੀਂ ਆਉਂਦਾ, ਪਰ ਤੂੰ ਇਹ ਗੱਲ ਕਿਉਂ ਪੁੱਛ ਰਿਹਾ ਹੈ? ਕਹਿੰਦਾ, ਜਨਾਬ, ਫਿਰ ਤਾਂ ਸਮਝੋ ਕਿ ਤੁਹਾਡੀ ਪੂਰੀ ਦੀ ਪੂਰੀ ਜ਼ਿੰਦਗੀ ਹੀ ਬੇਕਾਰ ਗਈ ਹੈ, ਕਿਉਂਕਿ ਕਿਸ਼ਤੀ ਹੁਣ ਡੁੱਬਣ ਹੀ ਵਾਲੀ ਹੈ। ਭਾਵ ਇਹ ਹੈ ਕਿ ਸਿੱਖਿਆ ਤੇ ਸੰਸਥਾਵਾਂ ਵਿੱਚ ਨਾ ਗਿਆਨ ਦਿੱਤਾ ਜਾਂਦਾ ਹੈ, ਅਕਲ ਤੇ ਸਿਆਣਪ ਸਾਨੂੰ ਆਪ ਹੀ ਉਪਜਾਉਣੀ ਪੈਂਦੀ ਹੈ। ਤੱਥਾਂ ਨੂੰ ਇਕਤਰ ਕਰਨ ਨੂੰ ਹੀ ਗਿਆਨ ਕਹਿੰਦੇ ਨੇ ਤੇ ਇਹਨਾਂ ਨੂੰ ਤਰਤੀਬ ਦੇ ਨਾਲ ਜੋੜਨਾ ਸਿਆਣਪ ਕਹਾਉਂਦੀ ਹੈ।
ਤੂੰ ਵਾਅਦਾ ਕੀਤਾ ਸੀ ਕਿ ਜਿੰਦ ਤੇਰੀ ਖੁਸ਼ੀਆਂ।